हेलो फ्रेंड्स, आज हम आपको बताएंगे कि नूपुर की मेहंदी हम कैसे भिगोकर बालों पे लगाएं। तो ਹੁਣ ਆਪਾਂ आ जाते हैं punjabi में। ਹੈਲੋ ਫਰੈਂਡਸ, ਲਓ ਜੀ, ਹੁਣ ਆਪਾਂ ਮਹਿੰਦੀ ਭਿਗੋਣ ਲੱਗੇ ਹਾਂ। ਇੱਕ ਛੋਟਾ ਪੈਕਟ ਚਾਲੀ ਰੁਪਏ ਦਾ ਲੈ ਕੇ ਉਹਨੂੰ ਖੋਲ੍ਹ ਲਾਂਗੇ, ਲੋਹੇ ਦੇ ਬਾਊਲ ਦੇ ਵਿੱਚ ਪਾ ਲਾਂਗੇ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਚਾਹ ਪੱਤੀ ਸਮੇਤ ਇਹ ਪਾਣੀ ਠੰਡਾ ਕਰਕੇ ਐਡ ਕਰਾਂਗੇ, ਠੀਕ ਹੈ। ਚੰਗੀ ਤਰ੍ਹਾਂ ਹਿਲਾਵਾਂਗੇ, ਜਿੰਨਾ ਕੁ ਵੀ ਮਹਿੰਦੀ ਨੂੰ ਤੁਸੀਂ ਪਤਲਾ ਜਾਂ ਗਾੜ੍ਹਾ ਰੱਖਣਾ, ਠੀਕ ਹੈ। ਜਿਹੜੀ ਸਿਰ 'ਤੇ ਟਿਕ ਜੇ ਉਨੀ ਦੇਰ ਤੁਸੀਂ ਪਾਣੀ ਪਾਈ ਜਾਣਾ ਅਤੇ ਚਮਚੇ ਨਾਲ ਹਿਲਾਈ ਜਾਣਾ, ਠੀਕ ਹੈ। ਲਓ ਜੀ, ਹੁਣ ਚੰਗੀ ਤਰ੍ਹਾਂ ਆਪਾਂ ਹਿਲਾ ਹਿਲਾ ਕੇ ਇਸ ਮਹਿੰਦੀ ਨੂੰ ਤਿਆਰ ਕਰਾਂਗੇ ਅਤੇ ਰਾਤ ਭਰ ਭਿੱਜੀ ਰਹਿਣ ਦਾਂਗੇ। ਇਹਦੇ ਵਿੱਚ ਹੋਰ ਕੁਛ ਵੀ ਨਹੀਂ ਪਾਉਣਾ ਹੈਗਾ ਆਪਾਂ ਹਨ। ਸਵੇਰੇ ਉੱਠ ਕੇ ਬਸ ਇੱਕ ਕੌਫੀ ਦਾ ਪਾਊਚ ਪਾ ਲਓ, ਬਸ ਫਿਰ ਤੁਸੀਂ ਵਾਲ ਦੇਖਿਓ, ਸਿਲਕੀ ਚਮਕਦਾਰ ਤੁਹਾਡੇ ਵਾਲ ਬਣ ਜਾਣਗੇ, ਹੈਵੀ ਹੈਵੀ ਬਣ ਜਾਣਗੇ ਅਗਰ ਤੁਹਾਡੇ ਪਤਲੇ ਵਾਲ ਹੈ ਤਾਂ, ਠੀਕ ਹੈ। ਔਰ ਫਲੋ ਇੰਨਾ ਅੱਛਾ ਆਏਗਾ। ਪਹਿਲੀ ਵਾਰ ਜਦੋਂ ਸਿਰ ਧੋਣਾ ਤੇ ਸ਼ੈਂਪੂ ਨਹੀਂ ਲਗਾਉਣਾ, ਠੀਕ ਹੈ। ਇਸ ਤਰ੍ਹਾਂ ਹੀ ਚੰਗੀ ਤਰ੍ਹਾਂ ਮਹਿੰਦੀ ਕੱਢ ਕੇ ਫਿਰ ਉਸ ਤੋਂ ਬਾਅਦ ਦੋ ਤਿੰਨ ਦਿਨ ਲੱਗੇ ਰਹਿਣ ਦਿਓ ਅਤੇ ਫਿਰ ਤੇਲ ਲਗਾਓ ਵਾਲਾਂ 'ਤੇ ਅੱਛੀ ਤਰ੍ਹਾਂ, ਹੈ ਨਾ। ਫਿਰ ਉਸ ਤੋਂ ਬਾਅਦ ਤੁਸੀਂ ਸ਼ੈਂਪੂ ਕਰ ਲਓ, ਫਿਰ ਤੁਸੀਂ ਵਾਲ ਦੇਖਿਓ, ਨਾਲੇ ਫਿਰ ਮੇਰੀ ਵੀਡੀਓ ਦੇਖ ਕੇ ਮੈਨੂੰ ਅੱਛਾ ਜਿਹਾ ਕੋਈ ਮੈਸੇਜ ਪਾਇਓ, ਠੀਕ ਹੈ। ਤੁਸੀਂ ਸਾਰੇ ਜਾਣੇ ਭਾਈ ਵੀਡੀਓ ਜ਼ਰੂਰ ਦੇਖਿਆ ਕਰੋ, ਅਗਰ ਪਸੰਦ ਆਉਂਦੀ ਹੈ ਤਾਂ ਉਸ ਚੀਜ਼ਾਂ ਨੂੰ ਜ਼ਰੂਰ ਅਪਣਾਇਆ ਕਰੋ, ਠੀਕ ਹੈ। ਲਗਾਇਆ ਕਰੋ ਅਲੱਗ-ਅਲੱਗ ਨੁਸਖੇ ਜਿਹੜੇ ਮੈਂ ਤੁਹਾਨੂੰ ਦੱਸਦੀ ਹਾਂ ਅਕਸਰ, ਹਨ, ਅਜ਼ਮਾ ਕੇ ਤਾਂ ਦੇਖਿਆ ਕਰੋ, ਠੀਕ ਹੈ। ਲਓ ਜੀ, ਮਹਿੰਦੀ ਆਪਾਂ ਭਿਗੋਤੀ ਹੋਈ, ਜਿਹੜਾ ਪਾਣੀ ਬਚਿਆ ਉਹਨੂੰ ਛਾਣ ਕੇ ਤੇ ਭਾਈ ਆਪਾਂ ਚਾਹ ਬਣਾ ਕੇ ਪੀ ਲਾਂਗੇ। ਵੇਸਟ ਆਪਾਂ ਕੋਈ ਵੀ ਚੀਜ਼ ਨਹੀਂ ਕਰਦੇ, ਹੈ ਨਾ। ਅਤੇ ਲਓ ਜੀ, ਹੁਣ ਆਪਣੀ ਮਹਿੰਦੀ ਭਿੱਜ ਚੁੱਕੀ ਹੈ। ਹੁਣ ਆਪਾਂ ਪਲੇਟ ਦੇ ਦਿੰਦੇ ਹਾਂ ਉੱਪਰ ਅਤੇ ਉੱਪਰ ਰੱਖ ਦਿੰਦੇ ਹਾਂ ਪੈਕੇਟ, ਤਾਂ ਕਿ ਸਾਨੂੰ ਯਾਦ ਰਵੇ, ਹੈ ਨਾ, ਵੀ ਅਸੀਂ ਇਹ ਮਹਿੰਦੀ ਭਿਗੋਈ ਸੀ, ਲਾਈ ਸੀ ਅਤੇ ਇਹਦੇ ਨਾਲ ਸਾਡੇ ਵਾਲ ਬਹੁਤ ਵਧੀਆ ਬਣ ਗਏ।